ਗੁਰੂ ਨਾਨਕ ਪਾਤਸ਼ਾਹ ਦੇ ਮਿਸ਼ਨ ਨੂੰ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਸੇ ਤਰੀਕੇ ਦੇ ਨਾਲ ਹੀ ਜਿਹੜਾ ਹੈ ਅੱਗੇ ਤੋਰਿਆ ਹੈਗਾ। ਭਾਵੇਂ ਸਰੀਰ ਰੂਪ ਦੇ ਵਿੱਚ ਆਪਾਂ ਨੂੰ ਲੱਗਦਾ ਹੈ ਕਿ ਗੁਰੂ ਸਾਹਿਬ ਜਿਹੜੇ ਨੇ ਵੱਖ-ਵੱਖ ਨੇ, ਪਰ ਉਹ ਗੁਰੂ ਨਾਨਕ ਦੀ ਜੋਤ ਹੀ ਹੈ ਜਿਹੜੀ ਕਿ ਬਾਕੀ ਦੇ ਸਰੀਰਾਂ ਦੇ ਵਿੱਚ ਹੁੰਦੀ ਹੋਈ ਜਿਹੜੀ ਹੈ ਦਸਵੇਂ ਪਾਤਸ਼ਾਹ ਤੱਕ ਜਾਂਦੀ ਹੈ ਤੇ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਅੱਜ ਜਿਹੜੀ ਹੈ ਮੌਜੂਦ ਹੈਗੀ ਹੈ। ਕਿਸੇ ਵੀ ਆਪਾਂ ਕਹਿ ਲਈਏ ਕਿ ਰਾਜ ਦੀ ਰਾਜਧਾਨੀ ਦੀ ਗੱਲ ਆ ਜਾਂਦੀ ਹੈ ਤੇ ਉਹ ਰਾਜਧਾਨੀ ਦੀ ਜ਼ਿੰਮੇਵਾਰੀ ਫਿਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਉੱਤੇ ਆਪਾਂ ਕਹਿ ਸਕਦੇ ਹਾਂ ਕਿ ਲੱਗ ਲੱਗਦੀ ਹੈਗੀ ਆ। ਗੁਰੂ ਸਾਹਿਬ ਵੱਲੋਂ ਜਿਹੜਾ ਹੈ ਅੰਮ੍ਰਿਤਸਰ ਸਿੱਖਾਂ ਦੀ ਰਾਜਧਾਨੀ ਦੇ ਤੌਰ ਤੇ ਇੱਕ ਨਗਰ ਜਿਹੜਾ ਹੈ ਉਹ ਵਸਾਇਆ ਜਾਂਦਾ ਹੈਗਾ। ਔਰ ਇਸ ਦੀ ਜਦੋਂ ਆਪਾਂ ਦੇਖਦੇ ਹਾਂ ਨਾ ਕਿ ਇਹਦੀ ਚੋਣ ਵੀ ਗੁਰੂ ਨਾਨਕ ਪਾਤਸ਼ਾਹ ਨੇ ਹੀ ਕੀਤੀ ਸੀ। ਆਨੰਦ ਕਾਰਜ ਦੀ ਰਸਮ ਜਿਹਨੂੰ ਆਪਾਂ ਲਾਵਾਂ ਵੀ ਅੱਜ ਆਪਾਂ ਕਹਿੰਦੇ ਹੈਗੇ ਆ ਕਿ ਉਹ ਜਿਹੜੀਆਂ ਹੈਗੀਆਂ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਵੱਲੋਂ ਬਕਾਇਦਾ ਉਚਾਰਨ ਕੀਤੀਆਂ ਜਾਂਦੀਆਂ ਨੇ। ਉਹ ਮਰਿਆਦਾ ਗੁਰੂ ਸਾਹਿਬ ਦੇ ਵੱਲੋਂ ਕਾਇਮ ਕੀਤੀ ਜਾਂਦੀ ਹੈ, ਕਿਉਂਕਿ ਜਦੋਂ ਗੁਰੂ ਨਾਨਕ ਸਾਹਿਬ ਦੇ ਵੇਲੇ ਜਦੋਂ ਉਹਨਾਂ ਦਾ ਆਨੰਦ ਕਾਰਜ ਹੋਣਾ ਸੀ ਤੇ ਉੱਥੇ ਜਿੱਦਾਂ ਵੇਦੀ ਦਾ ਹਿਸਾਬ ਕਿਤਾਬ ਜਾਂ ਜਿਵੇਂ ਕਿ ਹਿੰਦੂ ਰੌ ਰੀਤਾਂ ਦੇ ਅਨੁਸਾਰ ਹੁੰਦਾ ਹੈ ਸੱਤ ਫੇਰਿਆਂ ਵਾਲਾ ਜਿਹੜਾ ਚੱਕਰ ਹੁੰਦਾ ਹੈ, ਗੁਰੂ ਸਾਹਿਬ ਨੇ ਜਦੋਂ ਕਹਿ ਦਿੱਤਾ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਉਹ ਸਾਰੇ ਨੂੰ ਗੁਰੂ ਸਾਹਿਬ ਨੇ ਰਿਜੈਕਟ ਕਰਕੇ ਤੇ ਬਕਾਇਦਾ ਮੂਲ ਮੰਤਰ ਜਿਹੜਾ ਲਿਖ ਕੇ ਤੇ ਫਿਰ ਉਸ ਦੇ ਆਲੇ ਦੁਆਲੇ ਚਾਰ ਪਰਕਰਮਾ ਕੀਤੀਆਂ ਸੀ।
ਜੀ
ਦੂਜੇ ਪਾਤਸ਼ਾਹ ਤੇ ਤੀਜੇ ਪਾਤਸ਼ਾਹ ਜਿਹੜੇ ਨੇ ਉਹ ਆਲਰੇਡੀ ਜਦੋਂ ਸਿੱਖੀ ਦੇ ਵਿੱਚ ਆਉਂਦੇ ਨੇ ਤੇ ਉਹਨਾਂ ਦਾ ਵਿਆਹ ਆਪਾਂ ਕਹਿ ਸਕਦੇ ਹਾਂ ਕਿ ਹੋ ਚੁੱਕਿਆ ਹੈ। ਤੇ ਫਿਰ ਤੀਸਰੇ ਪਾਤਸ਼ਾਹ ਦੇ ਸਮੇਂ ਦੀ ਇੱਕ ਘਟਨਾ ਆਉਂਦੀ ਹੈ ਕਿ ਉਦੋਂ ਇੱਕ ਜੋੜੇ ਦਾ ਜਿਹੜਾ ਵਿਆਹ ਹੈ ਗੁਰੂ ਸਾਹਿਬ ਨੇ ਆਨੰਦ ਸਾਹਿਬ ਦੀਆਂ ਜਿਹੜੀਆਂ ਲਾਵਾਂ ਪੜ੍ਹ ਕੇ ਉਦੋਂ ਵੀ ਕਰਵਾਇਆ ਹੈਗਾ। ਪਰ ਚੌਥੇ ਪਾਤਸ਼ਾਹ ਵੇਲੇ ਜਿਹੜੀ ਹੈ ਸੰਪੂਰਨ ਮਰਿਆਦਾ ਗੁਰੂ ਸਾਹਿਬ ਨੇ ਲਾਗੂ ਕਰ ਦਿੱਤੀ।
ਜੀ।
ਔਰ ਜੇ ਆਪਾਂ ਕਹੀਏ ਕਿ ਔਰਤ ਤੇ ਮਰਦ ਦਾ ਸਰੀਰ ਤੋਂ ਵੱਧ ਜਿਹੜਾ ਹੈ ਰੂਹਾਨੀ ਤੌਰ ਤੇ ਜਿਹੜਾ ਹੈ ਆਨੰਦ ਕਾਰਜ ਜਾਂ ਜਿਹੜਾ ਆਪਾਂ ਲਾਵਾਂ ਦਾ ਪਾਠ ਕਰਦੇ ਹਾਂ ਉਹਦੇ ਥਰੂ ਗੁਰੂ ਸਾਹਿਬ ਨੇ ਜੋੜਿਆ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਿਹਤਮੰਦ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅਕਾਲ ਚੈਨਲ ਦੇ ਵੱਲੋਂ ਜਦ ਵੀ ਪ੍ਰੋਗਰਾਮ ਮੀਡੀਆ ਵਾਚ ਜਾਂ ਹੋਰ ਜੋ ਵੀ ਅਸੀਂ ਪੇਸ਼ਕਸ਼ ਖਬਰਾਂ ਦੇ ਨਾਲ ਜੁੜੀ ਹੋਈ ਆਪ ਸਭ ਤੱਕ ਲੈ ਕੇ ਆਉਂਦੇ ਹਾਂ, ਤਦ ਇਹ ਵੀ ਅਸੀਂ ਪੁਰਜ਼ੋਰ ਕੋਸ਼ਿਸ਼ ਕਰਦੇ ਹਾਂ ਕਿ ਜੇਕਰ ਕੋਈ ਪੰਥਕ ਦਿਹਾੜਾ ਆਇਆ ਹੈ ਜਿੱਥੇ ਦੁਨੀਆ ਭਰ ਦੇ ਵਿੱਚ ਵਸਦਾ ਨਾਨਕ ਨਾਮ ਲੇਵਾ ਸਾਡੀਆਂ ਸੰਗਤਾਂ ਕੋਈ ਦਿਹਾੜਾ ਮਨਾ ਰਹੀਆਂ ਨੇ, ਕੋਈ ਪਵਿੱਤਰ ਦਿਨ ਮੌਕੇ ਉਸ ਅਕਾਲ ਪੁਰਖ ਨੂੰ ਚੇਤੇ ਕਰ ਰਹੀਆਂ ਨੇ ਤੇ ਆਪਣੇ ਗੁਰੂ ਦੀ ਉਸਤਤ ਕਰ ਰਹੀਆਂ ਨੇ, ਤਦ ਉਸ ਦੀ ਗੱਲ ਕਰੀਏ ਜ਼ਰੂਰ। ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੀ ਅਕਾਲ ਚੈਨਲ ਦੇ ਤਮਾਮ ਦਰਸ਼ਕਾਂ ਨੂੰ ਲੱਖ ਲੱਖ ਵਧਾਈਆਂ ਦਿੰਦਿਆਂ ਹੋਇਆਂ ਅਸੀਂ ਆਪਣੇ ਸੰਗਤਾਂ ਨੂੰ ਹਮੇਸ਼ਾ ਇਹੀ ਕੋਸ਼ਿਸ਼ ਕਰਾਂਗੇ ਉਹਨਾਂ ਤਮਾਮ ਸਿਧਾਂਤਾਂ ਦੇ ਨਾਲ ਜੋੜੇ ਰੱਖੀਏ ਜਿਨ੍ਹਾਂ ਦੀ ਗੱਲ ਅੱਜ ਦੇ ਸਮੇਂ ਦੇ ਵਿੱਚ ਕਰਨੀ ਬੇਹੱਦ ਜ਼ਰੂਰੀ ਹੈ। ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਸਾਡੇ ਨਾਲ ਸਾਡੇ ਮੀਡੀਆ ਐਕਸਪਰਟ ਸਰਦਾਰ ਜਗਜੀਤ ਸਿੰਘ ਜੀ ਜੁੜਦੇ ਨੇ ਹਮੇਸ਼ਾ, ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਨੀਆ ਭਰ ਦੇ ਵਿੱਚ ਇਸ ਵੇਲੇ ਗੁਰੂ ਰਾਮਦਾਸ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਜਦ ਅਸੀਂ ਗੁਰੂ ਨਾਨਕ ਸਾਹਿਬ ਦੀ ਜੋਤ ਵਜੋਂ ਉਹਨਾਂ ਨੂੰ ਦੇਖਦੇ ਹਾਂ, ਗਾਂਹ ਅੱਗੇ ਚੱਲ ਕੇ ਅੱਜ ਦੇ ਦਿਹਾੜੇ ਮੌਕੇ ਜੇਕਰ ਸੰਗਤ ਦੇ ਨਾਲ ਕੁਝ ਵਿਚਾਰਾਂ ਸਾਂਝੀਆਂ ਕਰਨੀਆਂ ਹੋਣ ਸਿਧਾਂਤਕ ਤੌਰ ਦੇ ਉੱਤੇ, ਤਾਂ ਕਿਹੜੀਆਂ ਚੀਜ਼ਾਂ ਸਾਂਝੀਆਂ ਕਰਨੀਆਂ ਬੇਹੱਦ ਜ਼ਰੂਰੀ ਨੇ?
ਜੀ। ਬਿਲਕੁਲ ਜੀ, ਗੁਰੂ ਨਾਨਕ ਪਾਤਸ਼ਾਹ ਦੇ ਮਿਸ਼ਨ ਨੂੰ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਸੇ ਤਰੀਕੇ ਦੇ ਨਾਲ ਹੀ ਜਿਹੜਾ ਹੈ ਅੱਗੇ ਤੋਰਿਆ ਹੈਗਾ। ਭਾਵੇਂ ਸਰੀਰ ਰੂਪ ਦੇ ਵਿੱਚ ਆਪਾਂ ਨੂੰ ਲੱਗਦਾ ਹੈ ਕਿ ਗੁਰੂ ਸਾਹਿਬ ਜਿਹੜੇ ਨੇ ਵੱਖ-ਵੱਖ ਨੇ, ਪਰ ਉਹ ਗੁਰੂ ਨਾਨਕ ਦੀ ਜੋਤ ਹੀ ਹੈ ਜਿਹੜੀ ਕਿ ਬਾਕੀ ਦੇ ਸਰੀਰਾਂ ਦੇ ਵਿੱਚ ਹੁੰਦੀ ਹੋਈ ਜਿਹੜੀ ਹੈ ਦਸਵੇਂ ਪਾਤਸ਼ਾਹ ਤੱਕ ਜਾਂਦੀ ਹੈ ਤੇ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਅੱਜ ਜਿਹੜੀ ਹੈ ਮੌਜੂਦ ਹੈਗੀ ਹੈ। ਤੇ ਜਦੋਂ ਆਪਾਂ ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਅੱਜ ਪੂਰੀ ਦੁਨੀਆ ਦੇ ਵਿੱਚ ਮਨਾ ਰਹੇ ਹਾਂ ਤੇ ਗੁਰੂ ਸਾਹਿਬ ਵੱਲੋਂ ਬਹੁਤ ਸਾਰੇ ਆਪਾਂ ਕਹਿ ਲਈਏ ਕਿ ਆਪਣੇ ਜੀਵਨ ਕਾਲ ਦੇ ਵਿੱਚ ਕਾਰਜ ਜਿਹੜੇ ਕੀਤੇ ਗਏ ਨੇ, ਗੁਰੂ ਨਾਨਕ ਸਾਹਿਬ ਦੇ ਹਲੀਮੀ ਰਾਜ ਦੇ ਜਿਹੜੇ ਸੰਕਲਪ ਨੂੰ ਗੁਰੂ ਸਾਹਿਬ ਨੇ ਅੱਗੇ ਤੋਰਿਆ ਹੈਗਾ। ਜਿਸ ਸਚਿਆਰ ਮਨੁੱਖ ਦੀ ਜਿਹੜੀ ਘਾੜਤ ਦੀ ਗੱਲ ਆਪਾਂ ਕਰਦੇ ਹਾਂ ਤੇ ਉਸ ਨੂੰ ਹੀ ਗੁਰੂ ਅੰਗਦ ਪਾਤਸ਼ਾਹ ਨੇ, ਫਿਰ ਗੁਰੂ ਅੰਗਦ ਪਾਤਸ਼ਾਹ ਤੋਂ ਗੁਰੂ ਅਮਰਦਾਸ ਜੀ ਨੇ, ਤੇ ਜਦੋਂ ਆਪਾਂ ਉਸ ਸਮੇਂ ਦੀ ਗੱਲ ਕਰਦੇ ਹਾਂ ਤੇ ਉਸ ਸਮੇਂ ਤੱਕ ਸਿੱਖਾਂ ਦੇ ਕੋਲ ਮੱਲ ਅਖਾੜੇ, ਗੁਰਮੁਖੀ ਦੇ ਤੌਰ ਦੇ ਉੱਤੇ ਜਿਹੜੀ ਆਪਣੀ ਆਪਾਂ ਕਹਿ ਸਕਦੇ ਹਾਂ ਕਿ ਇੱਕ ਲਿਪੀ ਤੇ ਉਸ ਤੋਂ ਬਾਅਦ ਲੰਗਰ ਤੇ ਪੰਗਤ ਦਾ ਜਿਹੜਾ ਸਿਧਾਂਤ ਹੈਗਾ ਹੈ ਉਹ ਪੂਰਨ ਤੌਰ ਤੇ ਜਿਹੜਾ ਹੈ ਐਸਟੈਬਲਿਸ਼ ਹੋ ਚੁੱਕਾ ਹੈ। ਉਸ ਤੋਂ ਬਾਅਦ ਬਾਉਲੀ ਸਾਹਿਬ ਦੇ ਨਿਰਮਾਣ ਹੋ ਚੁੱਕੇ ਨੇ, ਜਿੱਥੇ ਇੱਕ ਬੰਨੇ ਊਚ ਨੀਚ ਦਾ ਜਿਹੜਾ ਵਰਤਾਰਾ ਉਹ ਸਮਾਜ ਦੇ ਵਿੱਚ ਹੈਗਾ ਹੈ, ਗੁਰੂ ਸਾਹਿਬ ਉਹਨੂੰ ਰਿਜੈਕਟ ਕਰਦੇ ਨੇ। ਉਸੇ ਬਾਉਲੀ ਤੋਂ ਕਥਿਤ ਜਾਂ ਅਖੌਤੀ ਆਪਾਂ ਕਹਿ ਸਕਦੇ ਹਾਂ ਕਿ ਨੀਵੀਂ ਜਾਤੀ, ਉਸੇ ਤੋਂ ਹੀ ਜਿਹੜਾ ਉੱਚੀ ਜਾਤੀ, ਸਾਰੇ ਇੱਕੋ ਜਗ੍ਹਾ ਤੋਂ ਹੀ ਜਿਹੜਾ ਪਾਣੀ ਜਿਹੜਾ ਹੈ ਉਸ ਦੀ ਵਰਤੋਂ ਕਰਦੇ ਨੇ। ਛੂਤ ਛਾਤ ਨੂੰ ਗੁਰੂ ਸਾਹਿਬ ਨੇ ਖਤਮ ਉਸ ਟਾਈਮ ਤੱਕ ਕਰ ਦਿੱਤਾ ਸੀ।
ਜੀ।
ਮੰਜੀ ਪ੍ਰਥਾ, ਪੀੜ੍ਹੀ ਸਿਸਟਮ ਤੀਜੇ ਪਾਤਸ਼ਾਹ ਤੱਕ ਆ ਚੁੱਕਿਆ ਸੀ। ਹੁਣ ਜਿਹੜੀ ਹੈ ਕਿਸੇ ਵੀ ਆਪਾਂ ਕਹਿ ਲਈਏ ਕਿ ਰਾਜ ਦੀ ਰਾਜਧਾਨੀ ਦੀ ਗੱਲ ਆ ਜਾਂਦੀ ਹੈ ਤੇ ਉਹ ਰਾਜਧਾਨੀ ਦੀ ਜ਼ਿੰਮੇਵਾਰੀ ਫਿਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਉੱਤੇ ਆਪਾਂ ਕਹਿ ਸਕਦੇ ਹਾਂ ਕਿ ਲੱਗ ਲੱਗਦੀ ਹੈਗੀ ਆ। ਗੁਰੂ ਸਾਹਿਬ ਵੱਲੋਂ ਜਿਹੜਾ ਹੈ ਅੰਮ੍ਰਿਤਸਰ ਸਿੱਖਾਂ ਦੀ ਰਾਜਧਾਨੀ ਦੇ ਤੌਰ ਤੇ ਇੱਕ ਨਗਰ ਜਿਹੜਾ ਹੈ ਉਹ ਵਸਾਇਆ ਜਾਂਦਾ ਹੈਗਾ। ਔਰ ਇਸ ਦੀ ਜਦੋਂ ਆਪਾਂ ਦੇਖਦੇ ਹਾਂ ਨਾ ਕਿ ਇਹਦੀ ਚੋਣ ਵੀ ਗੁਰੂ ਨਾਨਕ ਪਾਤਸ਼ਾਹ ਨੇ ਹੀ ਕੀਤੀ ਸੀ ਔਰ ਇਹਦੇ ਜਿਹੜੇ ਹਵਾਲੇ ਨੇ ਸਾਨੂੰ ਮਹਿਮਾ ਪ੍ਰਕਾਸ਼ ਚੋਂ ਮਿਲ ਜਾਂਦੇ ਨੇ ਕਿ ਗੁਰੂ ਨਾਨਕ ਪਾਤਸ਼ਾਹ ਨੇ ਉਸ ਜਗ੍ਹਾ ਦੀ ਚੋਣ ਕੀਤੀ, ਗੁਰੂ ਸਾਹਿਬ ਨੇ ਗੁਰੂ ਅੰਗਦ ਪਾਤਸ਼ਾਹ ਨੂੰ ਦੱਸਿਆ, ਗੁਰੂ ਅੰਗਦ ਪਾਤਸ਼ਾਹ ਨੇ ਬਕਾਇਦਾ ਗੁਰੂ ਅਮਰਦਾਸ ਜੀ ਨੂੰ ਦੱਸਿਆ ਤੇ ਫਿਰ ਜਦੋਂ ਨਗਰ ਵਸਾਉਣਾ ਸੀ ਉਦੋਂ ਫਿਰ ਜਿਹੜਾ ਹੈਗਾ ਗੁਰੂ ਰਾਮਦਾਸ ਜੀ ਪਾਤਸ਼ਾਹ ਨੂੰ ਜਿਹੜਾ ਹੈ ਗੁਰੂ ਅਮਰਦਾਸ ਜੀ ਨੇ ਜਿਹੜੀ ਬਕਾਇਦਾ ਉਹਨਾਂ ਦੀ ਡਿਊਟੀ ਲਾਈ ਤੇ ਉਦੋਂ ਜਿਹੜਾ ਹੈ ਉੱਥੇ ਇੱਕ ਜ਼ਮੀਨ ਬਕਾਇਦਾ ਖਰੀਦੀ ਗਈ।
ਜੀ
ਆਪਾਂ ਪਿੱਛੇ ਜਿਹੇ ਵੀ ਪ੍ਰੋਗਰਾਮ ਮੈਂ ਕੀਤਾ ਸੀ, ਇੱਕ ਸ਼ਖਸ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਹੜੀ ਜ਼ਮੀਨ ਹੈ ਅੰਮ੍ਰਿਤਸਰ ਦੀ ਇਹ ਜੀ ਅਕਬਰ ਨੇ ਦਿੱਤੀ ਸੀ।
ਜੀ
ਬਿਲਕੁਲ ਇਸ ਤਰ੍ਹਾਂ ਦਾ ਨਹੀਂ ਹੈਗਾ। ਜਦੋਂ ਆਪਾਂ ਇਹਦੀ ਹੋਰ ਘੋਖ ਕਰਦੇ ਹੈਗੇ ਆ ਤੇ ਇਤਿਹਾਸ ਦੇ ਵਿੱਚ ਗਜ਼ਟੀਅਰ ਅੰਮ੍ਰਿਤਸਰ ਜਿਹੜਾ ਆਉਂਦਾ ਹੈ ਉਸ ਦੇ ਵਿੱਚ ਬਕਾਇਦਾ ਇਹ ਗੱਲ ਆਉਂਦੀ ਹੈ ਕਿ ਪਿੰਡ ਤੁੰਗ ਦੇ ਜ਼ਿਮੀਂਦਾਰਾਂ ਦੇ ਕੋਲੋਂ ਸੱਤ ਸੌ ਅਕਬਰੀ ਮੋਹਰਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਂਦੀਆਂ ਨੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਇੱਕ ਨਗਰ ਜਿਹੜਾ ਵਸਾਇਆ ਜਾਂਦਾ ਹੈ। ਔਰ ਜਦੋਂ ਤੁਸੀਂ ਦੇਖੋ ਕਿ ਕਿੰਨੀ ਵਿਲੱਖਣ ਗੱਲ ਹੈਗੀ ਹੈ, ਕਿਉਂਕਿ ਕਈ ਵਾਰੀ ਆਪਾਂ ਦੇਖਿਆ ਨਾ ਕਿ ਭੁਲੇਖੇ ਜਾਂ ਸਹੀ ਸਿਧਾਂਤ ਨਾ ਜਾਵੇ ਤੇ ਇਦਾਂ ਦਾ ਪ੍ਰਚਾਰਿਆ ਜਾਂਦਾ ਕਿ ਸ਼ਾਇਦ ਪਹਿਲੇ ਜਿਹੜੇ ਪੰਜ ਗੁਰੂ ਸਨ ਉਹਨਾਂ ਦਾ ਸਿਧਾਂਤ ਵੱਖਰਾ ਸੀ ਤੇ ਛੇਵੇਂ ਪਾਤਸ਼ਾਹ ਨੇ ਵੱਖਰੀ ਕਿਰਪਾਨ ਜਾਂ ਮੀਰੀ ਪੀਰੀ ਕੁਛ ਅਲੱਗ ਕਰ ਦਿੱਤਾ।
ਉਹ ਅਲੱਗ ਨਹੀਂ ਕਰ ਦਿੱਤਾ, ਉਹ ਸਿੱਖੀ ਦੀ ਹੌਲੀ ਹੌਲੀ ਸਟੈਪ ਬਾਈ ਸਟੈਪ ਆਪਾਂ ਕਹਿ ਸਕਦੇ ਹਾਂ ਕਿ ਡਿਵੈਲਪਮੈਂਟ ਹੈਗੀ ਹੈ। ਹੁਣ ਜਦੋਂ ਤੁਸੀਂ ਅੰਮ੍ਰਿਤਸਰ ਨਗਰ ਨੂੰ ਦੇਖਦੇ ਹੋ, ਆਲੇ ਦੁਆਲੇ ਪਹਿਲਾਂ ਜੇ ਕੋਈ ਰਾਜਾ ਵੀ ਆਪਣੇ ਆਪਾਂ ਕਹਿ ਲਈਏ ਕਿ ਰਾਜਧਾਨੀ ਨੂੰ ਸਟੈਬਲਿਸ਼ ਕਰਦਾ ਹੈ, ਪਹਿਲਾਂ ਉੱਥੇ ਜਿਹੜੇ ਘਰ ਵਗੈਰਾ ਬਣਾਏ ਜਾਂਦੇ ਨੇ, ਫਿਰ ਉਸ ਤੋਂ ਬਾਅਦ ਅਲੱਗ-ਅਲੱਗ ਬਵੰਜਾ ਖਿੱਤੇ ਜਿਹੜੇ ਨੇ ਉੱਥੇ ਸਟੈਬਲਿਸ਼ ਕੀਤੇ ਜਾਂਦੇ ਨੇ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਆਪਾਂ ਦੇਖਿਆ ਕਿ ਦਰਬਾਰ ਸਾਹਿਬ ਦੀ ਉੱਥੇ ਐਸਟੈਬਲਿਸ਼ਮੈਂਟ ਹੁੰਦੀ ਹੈਗੀ ਹੈ।
ਜੀ
ਔਰ ਇਹਦੇ ਜੇ ਆਪਾਂ ਕਹੀਏ ਕਿ ਪੂਰੇ ਐਵੀਡੈਂਸਸ ਅੱਜ ਵੀ ਬਹੁਤ ਸਾਰੀਆਂ ਜਿਹੜੀਆਂ ਮੰਡੀਆਂ ਨੇ ਉਹਨਾਂ ਦੇ ਨਾਮ ਆਟਾ ਮੰਡੀ, ਨਮਕ ਮੰਡੀ ਜਾਂ ਹੋਰ ਜਿਹੜੇ ਵੱਖ-ਵੱਖ ਬਾਜ਼ਾਰ ਹੈਗੇ ਨੇ, ਇਹ ਸਾਰੇ ਵੱਖ-ਵੱਖ ਖਿੱਤੇ ਉਸ ਟਾਈਮ ਤੇ ਜਿਹੜੇ ਨੇ ਗੁਰੂ ਸਾਹਿਬ ਨੇ ਉੱਥੇ ਸ਼ੁਰੂ ਕੀਤੇ ਸਨ।
ਜੀ
ਫਿਰ ਉਸ ਤੋਂ ਬਾਅਦ ਤੁਸੀਂ ਦੇਖੋਗੇ ਇੱਕ ਹੋਰ ਵਿਲੱਖਣ ਗੱਲ, ਕਿਉਂਕਿ ਜਿਹੜਾ ਬਿੱਪਰ ਦਾ ਹੈਗਾ ਉਹਨਾਂ ਦਾ ਇਹ ਹੈਗਾ ਕਿ ਜਿਹੜੇ ਅਖੌਤੀ ਨੀਵੀਆਂ ਜਾਤੀਆਂ ਵਾਲੇ, ਕਿਉਂਕਿ ਆਪਾਂ ਦੇਖਿਆ ਨਾ ਕਿ ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਹੀ ਰਾਅ ਮਟੀਰੀਅਲ ਤੇ ਉਹੀ ਹੈ, ਤੇ ਪਰ ਗੁਰੂ ਨਾਨਕ ਸਾਹਿਬ ਨੇ ਜਦੋਂ ਉਸ ਪਿਰਤ ਨੂੰ ਤੋੜਨਾ ਹੈ ਤੇ ਗੁਰੂ ਸਾਹਿਬ ਦਾ ਹਰੇਕ ਸਿਧਾਂਤ ਜਿਹੜਾ ਹੈ ਉਸ ਪਿਰਤ ਨੂੰ ਤੋੜਦਾ ਹੋਇਆ ਅੱਗੇ ਜਾਂਦਾ ਹੈ।
ਜੀ
ਈਵਨ ਕਿ ਇਸ ਨਗਰ ਦੀ ਵੀ ਜਦੋਂ ਆਪਾਂ ਕਹਿ ਲਈਏ ਨਾ ਕਿ ਜਦੋਂ ਇਹਦੀ ਐਸਟੈਬਲਿਸ਼ਮੈਂਟ ਹੁੰਦੀ ਹੈ, ਜਦੋਂ ਇਹ ਨਗਰ ਬਣਾਇਆ ਜਾਂਦਾ ਹੈ, ਤੇ ਉੱਥੇ ਵੀ ਬਕਾਇਦਾ ਜਿਨ੍ਹਾਂ ਨੂੰ ਇਹ ਨੀਵੀਆਂ ਜਾਤੀਆਂ ਕਹਿੰਦੇ ਨੇ, ਗੁਰੂ ਸਾਹਿਬ ਨੇ ਉਹਨਾਂ ਨੂੰ ਵੀ ਬਰਾਬਰ ਜਿਹੜਾ ਹੈ ਸਥਾਨ ਦਿੱਤਾ। ਸਿੱਖੀ ਦੇ ਵਿੱਚ ਇਹ ਚੀਜ਼ ਨਹੀਂ ਹੈ। ਨਾਰਮਲੀ ਕੀ ਹੁੰਦਾ ਸੀ ਕਿ ਜਦੋਂ ਉਸ ਟਾਈਮ ਤੇ ਜਿਹੜੇ ਬਾਕੀ ਦੇ ਨਗਰ ਸਨ ਉਹਨਾਂ ਨੂੰ ਤੁਸੀਂ ਵੀ ਦੇਖਿਆ ਹੋਣਾ ਕਈ ਵਾਰੀ ਪੁਰਾਣੀਆਂ ਫਿਲਮਾਂ 'ਚ ਦਿਖਾਇਆ ਜਾਂਦਾ ਕਿ ਉਹਨਾਂ ਨੂੰ ਬਾਹਰਲੇ ਬੰਨੇ ਜਿਹੜੀ ਜਗ੍ਹਾ ਦਿੱਤੀ ਜਾਂਦੀ ਸੀ ਜਾਂ ਪੱਛਮ ਵਾਲੀ ਸਾਈਡ ਤੇ।
ਜੀ
ਗੁਰੂ ਸਾਹਿਬ ਨੇ ਬਕਾਇਦਾ ਇਹਨਾਂ ਨੂੰ ਵੀ ਪੂਰਬ ਵਾਲੇ ਬੰਨੇ ਸਾਰਿਆਂ ਨੂੰ ਹੀ, ਜਿੱਦਾਂ ਆਪਾਂ ਕਹਿ ਲਈਏ ਕਿ ਇੱਕੋ ਬਰਾਬਰੀ ਦਾ ਜਿਹੜਾ ਦਰਜਾ ਹੈ ਗੁਰੂ ਸਾਹਿਬ ਨੇ ਉਹ ਦਿੱਤਾ ਹੈਗਾ। ਹੁਣ ਇਹਦੇ ਤੇ ਤੁਸੀਂ ਦੇਖੋ ਨਾ ਕਿ ਸਿੱਖਾਂ ਦੀ ਰਾਜਧਾਨੀ ਹੈ। ਅੱਜ ਅਸੀਂ ਕਈ ਵਾਰੀ ਗੱਲ ਅਣਗੌਲਿਆਂ ਕਰ ਜਾਂਦੇ ਹਾਂ, ਕੀ ਕਾਰਨ ਕੀ ਹੈ ਕਿ ਜਿਹੜੀਆਂ ਸਮੇਂ ਦੀਆਂ ਹਕੂਮਤਾਂ ਨੇ, ਤੁਸੀਂ ਇਹ ਕਦੀ ਕਦੀ ਸੋਚ ਕੇ ਦੇਖੋ ਕਿ ਉਹ ਹਮੇਸ਼ਾ ਅੰਮ੍ਰਿਤਸਰ ਤੇ ਹੀ ਹਮਲਾ ਕਿਉਂ ਕਰਦੀਆਂ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਸੀਂ ਹਮਲਾ ਸਿੱਖਾਂ ਦੇ ਦਿਲ ਦੇ ਉੱਤੇ ਕਰਨਾ ਹੈ, ਅਸੀਂ ਸਿੱਖਾਂ ਦੀ ਉਸ ਰਾਜਧਾਨੀ ਦੇ ਉੱਤੇ ਕਰਨਾ ਹੈ।
ਜੀ
ਚਾਹੇ ਆਪਾਂ ਗੱਲ ਅਹਿਮਦ ਸ਼ਾਹ ਅਬਦਾਲੀ ਦੀ ਕਰ ਲਈਏ, ਜਾਂ ਉਸ ਤੋਂ ਬਾਅਦ ਮੱਸੇ ਰੰਗੜ ਵਾਲਾ ਇੰਸੀਡੈਂਟ ਹੁੰਦਾ ਹੈ, ਜਾਂ ਆਪਾਂ ਉਸ ਤੋਂ ਬਾਅਦ ਵੀ ਦੇਖਿਆ ਕਿ ਹਕੂਮਤਾਂ ਨੇ ਜਿਹੜਾ ਚਾਹੇ ਉੱਨੀ ਸੌ ਚੁਰਾਸੀ ਵੇਲੇ ਵੀ ਕਿਉਂ ਨਾ ਹੋਵੇ ਕਿ ਬਕਾਇਦਾ ਮਿੱਥ ਕੇ ਉਸੇ ਹੀ ਜਗ੍ਹਾ ਤੇ ਸਿੱਖਾਂ ਦੇ ਦਿਲ ਦੇ ਉੱਤੇ ਹਰੇਕ ਧਾੜਵੀ ਹਮਲਾ ਕਰਦਾ ਹੈ।
ਜੀ
ਔਰ ਸਿੱਖਾਂ ਦਾ ਜੇ ਆਪਾਂ ਕਹੀਏ ਕਿ ਜੀਣਾ ਮਰਨਾ ਉਸ ਸਥਾਨ ਦੇ ਨਾਲ ਬਕਾਇਦਾ ਜੁੜਿਆ ਹੋਇਆ। ਔਰ ਇਹ ਜਿਹੜੀ ਸੇਵਾ ਹੈ ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਹਿੱਸੇ ਆਈ ਹੈ ਤੇ ਗੁਰੂ ਸਾਹਿਬ ਵੱਲੋਂ ਇੱਕ ਵੱਡਾ ਜੇ ਆਪਾਂ ਕਹੀਏ ਕਿ ਸੇਵਾ ਕਾਰਜ ਉਦੋਂ ਕੀਤਾ ਗਿਆ।
ਜਦ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਦੇ ਜੀਵਨੀ ਦੇ ਉੱਤੇ ਝਾਤ ਪਾਉਂਦੇ ਹਾਂ ਤਾਂ ਸਿੱਖਾਂ ਦੀ ਜੋ ਵੱਖਰੀ ਹੋਂਦ ਹਸਤੀ ਨੂੰ ਕਾਇਮ ਰੱਖਣ ਦੇ ਲਈ ਉਹਨਾਂ ਨੇ ਇਹਨਾਂ ਤਮਾਮ ਚੀਜ਼ਾਂ ਨੂੰ ਕਿਵੇਂ ਨਿਖਾਰਿਆ?
ਹੂੰ ਹੂੰ ਜੀ ਅ ਬਿਲਕੁਲ ਇਸ ਦੇ ਵਿੱਚ ਸਰਦਾਰ ਅਮਰਪ੍ਰੀਤ ਸਿੰਘ ਜੀ ਆਪਾਂ ਦੇਖਿਆ ਨਾ ਕਿ ਹਰੇਕ ਗੁਰੂ ਸਾਹਿਬ ਦੇ ਵੇਲੇ ਜਦੋਂ ਆਪਾਂ, ਕਿਉਂਕਿ ਕਿਸੇ ਵੀ ਧਰਮ ਦੀਆਂ ਜਾਂ ਕਿਸੇ ਵੀ ਆਪਾਂ ਕਹਿ ਲਈਏ ਕਿ ਰਿਲੀਜਨ ਦੀਆਂ ਇੱਕ ਬਾਉਂਡਰੀਜ਼ ਹੁੰਦੀਆਂ ਨੇ, ਇੱਕ ਉਹਨਾਂ ਦੇ ਨਿਯਮ ਹੁੰਦੇ ਨੇ, ਤੇ ਗੁਰੂ ਨਾਨਕ ਸਾਹਿਬ ਵੱਲੋਂ ਵੀ ਵੱਖ-ਵੱਖ ਨਿਯਮ ਹਰੇਕ ਗੁਰੂ ਸਾਹਿਬ ਦੇ ਸਮੇਂ ਇੱਕ ਆਪਾਂ ਕਹਿ ਲਈਏ ਕਿ ਸੰਸਥਾ, ਇੱਕ ਨਿਯਮ, ਇੱਕ ਨਗਰ, ਇਹ ਸਾਰੀਆਂ ਚੀਜ਼ਾਂ ਹੌਲੀ-ਹੌਲੀ ਜਿਹੜੀਆਂ ਐਸਟੈਬਲਿਸ਼ ਹੁੰਦੀਆਂ ਗਈਆਂ। ਤੇ ਹੁਣ ਜਦੋਂ ਆਪਾਂ ਇੱਕ ਮੁੱਖ ਜਿਹੜੀ ਰਸਮ ਹੁੰਦੀ ਹੈ ਆਨੰਦ ਕਾਰਜ ਦੀ ਰਸਮ, ਜਿਹਨੂੰ ਆਪਾਂ ਲਾਵਾਂ ਵੀ ਅੱਜ ਆਪਾਂ ਕਹਿੰਦੇ ਹੈਗੇ ਆ ਕਿ ਉਹ ਜਿਹੜੀਆਂ ਹੈਗੀਆਂ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਵੱਲੋਂ ਬਕਾਇਦਾ ਉਚਾਰਨ ਕੀਤੀਆਂ ਜਾਂਦੀਆਂ ਨੇ। ਉਹ ਮਰਿਆਦਾ ਗੁਰੂ ਸਾਹਿਬ ਦੇ ਵੱਲੋਂ ਕਾਇਮ ਕੀਤੀ ਜਾਂਦੀ ਹੈ, ਕਿਉਂਕਿ ਜਦੋਂ ਗੁਰੂ ਨਾਨਕ ਸਾਹਿਬ ਦੇ ਵੇਲੇ ਜਦੋਂ ਉਹਨਾਂ ਦਾ ਆਨੰਦ ਕਾਰਜ ਹੋਣਾ ਸੀ ਤੇ ਉੱਥੇ ਜਿੱਦਾਂ ਵੇਦੀ ਦਾ ਹਿਸਾਬ ਕਿਤਾਬ ਜਾਂ ਜਿਵੇਂ ਕਿ ਹਿੰਦੂ ਰੌ ਰੀਤਾਂ ਦੇ ਅਨੁਸਾਰ ਹੁੰਦਾ ਹੈ ਸੱਤ ਫੇਰਿਆਂ ਵਾਲਾ ਜਿਹੜਾ ਚੱਕਰ ਹੁੰਦਾ ਹੈ, ਗੁਰੂ ਸਾਹਿਬ ਨੇ ਜਦੋਂ ਕਹਿ ਦਿੱਤਾ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਉਹ ਸਾਰੇ ਨੂੰ ਗੁਰੂ ਸਾਹਿਬ ਨੇ ਰਿਜੈਕਟ ਕਰਕੇ ਤੇ ਬਕਾਇਦਾ ਮੂਲ ਮੰਤਰ ਜਿਹੜਾ ਲਿਖ ਕੇ ਤੇ ਫਿਰ ਉਸ ਦੇ ਆਲੇ ਦੁਆਲੇ ਚਾਰ ਪਰਕਰਮਾ ਕੀਤੀਆਂ ਸੀ।
ਜੀ
ਦੂਜੇ ਪਾਤਸ਼ਾਹ ਤੇ ਤੀਜੇ ਪਾਤਸ਼ਾਹ ਜਿਹੜੇ ਨੇ ਉਹ ਆਲਰੇਡੀ ਜਦੋਂ ਸਿੱਖੀ ਦੇ ਵਿੱਚ ਆਉਂਦੇ ਨੇ ਤੇ ਉਹਨਾਂ ਦਾ ਵਿਆਹ ਆਪਾਂ ਕਹਿ ਸਕਦੇ ਹਾਂ ਕਿ ਹੋ ਚੁੱਕਿਆ ਹੈ। ਤੇ ਫਿਰ ਤੀਸਰੇ ਪਾਤਸ਼ਾਹ ਦੇ ਸਮੇਂ ਦੀ ਇੱਕ ਘਟਨਾ ਆਉਂਦੀ ਹੈ ਕਿ ਉਦੋਂ ਇੱਕ ਜੋੜੇ ਦਾ ਜਿਹੜਾ ਵਿਆਹ ਹੈ ਗੁਰੂ ਸਾਹਿਬ ਨੇ ਆਨੰਦ ਸਾਹਿਬ ਦੀਆਂ ਜਿਹੜੀਆਂ ਲਾਵਾਂ ਪੜ੍ਹ ਕੇ ਉਦੋਂ ਵੀ ਕਰਵਾਇਆ ਹੈਗਾ। ਪਰ ਚੌਥੇ ਪਾਤਸ਼ਾਹ ਵੇਲੇ ਜਿਹੜੀ ਹੈ ਸੰਪੂਰਨ ਮਰਿਆਦਾ ਗੁਰੂ ਸਾਹਿਬ ਨੇ ਲਾਗੂ ਕਰ ਦਿੱਤੀ।
ਜੀ।
ਔਰ ਜੇ ਆਪਾਂ ਕਹੀਏ ਕਿ ਔਰਤ ਤੇ ਮਰਦ ਸਰੀਰ ਤੋਂ ਵੱਧ ਜਿਹੜਾ ਹੈ ਰੂਹਾਨੀ ਤੌਰ ਤੇ ਜਿਹੜਾ ਹੈ ਆਨੰਦ ਕਾਰਜ ਜਾਂ ਜਿਹੜਾ ਆਪਾਂ ਲਾਵਾਂ ਦਾ ਪਾਠ ਕਰਦੇ ਹਾਂ ਉਹਦੇ ਥਰੂ ਗੁਰੂ ਸਾਹਿਬ ਨੇ ਜੋੜਿਆ ਹੈਗਾ। ਔਰ ਸਾਰੀਆਂ ਹੀ ਆਪਾਂ ਕਹਿ ਸਕਦੇ ਹਾਂ ਕਿ ਹੌਲੀ ਹੌਲੀ ਕਰਕੇ ਜਿਹੜਾ ਆਖਰੀ ਤੰਦ ਜਿਹੜਾ ਇੱਕ ਨਾਵਾਂ ਵਾਲਾ ਰਹਿ ਗਿਆ ਸੀ ਉਹ ਦਸਵੇਂ ਪਾਤਸ਼ਾਹ ਨੇ ਫਿਰ ਜਦੋਂ ਸੋਲਾਂ ਸੌ ਨੜਿਨਵੇਂ ਨੂੰ ਜਿਸ ਮਨੁੱਖ ਨੂੰ ਦੋ ਸੌ ਤੀਹ ਸਾਲ ਦੀ ਆਪਾਂ ਕਹਿ ਸਕਦੇ ਹਾਂ ਕਿ ਟ੍ਰੇਨਿੰਗ ਦਿੱਤੀ ਹੋਵੇ, ਫਿਰ ਜਦੋਂ ਉਹਦੀ ਪਰਖ ਕੀਤੀ ਗਈ ਉਹ ਪਰਖ ਚੋਂ ਪੰਜਾਂ ਦੇ ਰੂਪ ਦੇ ਵਿੱਚ ਉਹ ਪੂਰਾ ਉਤਰਦਾ ਹੈਗਾ ਏ ਤੇ ਫਿਰ ਉਹ ਤੰਦ ਵੀ ਜਿਹੜੀ ਨਾਵਾਂ ਵਾਲੀ ਤੋੜ ਦਿੱਤੀ ਜਾਂਦੀ ਹੈ ਤੇ ਗੁਰੂ ਸਾਹਿਬ ਕੌਮ ਨੂੰ ਇੱਕ ਸਮੂਹਿਕ ਕੌਮੀ ਨਾਮ ਸਿੰਘ ਅਤੇ ਕੌਰ ਜਿਹੜਾ ਹੈ ਗੁਰੂ ਸਾਹਿਬ ਬਖਸ਼ਿਸ਼ ਕਰ ਦਿੰਦੇ ਨੇ।
ਜੀ।
ਤੇ ਉਦੋਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਸੰਪੂਰਨਤਾ ਜਿਹੜੀ ਖਾਲਸੇ ਦੀ ਹੈ ਉਸ ਸਚਿਆਰ ਮਨੁੱਖ ਦੀ ਜਿਸ ਦੀ ਗੁਰੂ ਨਾਨਕ ਸਾਹਿਬ ਨੇ ਆਰੰਭਤਾ ਕੀਤੀ ਸੀ ਉਹ ਹੋ ਜਾਂਦੀ ਹੈ। ਪੀੜ੍ਹੀ ਦਰ ਪੀੜ੍ਹੀ ਹਰੇਕ ਗੁਰੂ ਸਾਹਿਬ ਨੇ ਆਪਣਾ ਜਿਹੜਾ ਹੈ ਯੋਗਦਾਨ ਇਸ ਦੇ ਵਿੱਚ ਪਾਇਆ ਹੈਗਾ ਔਰ ਹਰੇਕ ਗੁਰੂ ਸਾਹਿਬਾਨ ਨੇ ਜਿਹੜਾ ਹੈ ਸਿੱਖ ਸੱਭਿਆਚਾਰ ਨੂੰ ਹੋਰ ਵਿਲੱਖਣ ਜਿਹੜਾ ਕੀਤਾ ਹੈਗਾ। ਜਨਮ ਤੋਂ ਲੈ ਕੇ ਮਰਨ ਤੋਂ ਲੈ ਕੇ ਵਿਆਹ ਦੀਆਂ ਰਸਮਾਂ, ਈਵਨ ਕਿ ਹੁਣ ਜਿੱਦਾਂ ਆਪਾਂ ਐਲਾਨੀਆਂ ਦਾ ਪਾਠ ਹੁੰਦਾ ਹੈ ਕਿ ਜੇ ਆਪਾਂ ਪੁਰਾਤਨ ਸਮਿਆਂ ਦੀ ਗੱਲ ਕਰਦੇ ਹਾਂ ਜਾਂ ਜਿਹੜੇ ਬਾਕੀ ਦੇ ਜਿਹੜੇ ਧਰਮ ਹੈਗੇ ਨੇ ਉਹਨਾਂ ਦੇ ਵੈਣ ਪੈਂਦੇ ਹੈਗੇ ਨੇ, ਉਹਨਾਂ ਦੇ ਜਿੱਦਾਂ ਪਿੱਟ ਸਿਆਪਾ ਹੁੰਦਾ ਹੈ, ਪਰ ਗੁਰੂ ਸਾਹਿਬ ਨੇ ਬਕਾਇਦਾ ਸਾਨੂੰ ਇੱਕ ਮਰਨ ਦੀ ਜਿਹੜੀ ਰੀਤ ਹੈ ਉਹ ਵੀ ਸਾਨੂੰ ਦੱਸ ਦਿੱਤੀ ਕਿ ਇਸ ਇਸ ਤਰੀਕੇ ਦੇ ਨਾਲ ਜਿਹੜੀ ਆਪਾਂ ਹੈ ਕਿ ਖਾਲਸੇ ਨੇ ਉਸ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਰਹਿਣਾ ਹੈਗਾ।
ਜੀ
ਇਹ ਸਾਰੀਆਂ ਚੀਜ਼ਾਂ, ਇਹ ਸਾਰਾ ਜਿਹੜਾ ਇੱਕ ਮਹਿਲ ਹੈਗਾ ਹੈ, ਇਹ ਗੁਰੂ ਸਾਹਿਬ ਨੇ ਕਦਮ ਬਾਏ ਕਦਮ ਇਸ ਦੇ ਵਿੱਚ ਹਰੇਕ ਗੁਰੂ ਸਾਹਿਬਾਨ ਦਾ ਜਿਹੜਾ ਹੈ ਸਰੀਰ ਰੂਪ ਦੇ ਵਿੱਚ ਯੋਗਦਾਨ ਰਿਹਾ ਹੈਗਾ, ਪਰ ਜੋਤ ਰੂਪ ਦੇ ਵਿੱਚ ਗੁਰੂ ਨਾਨਕ ਹੀ ਦਸਾਂ ਜਾਮਿਆਂ ਦੇ ਵਿੱਚ ਅੱਗੇ ਚੱਲਦੇ ਨੇ।
ਬਿਲਕੁਲ ਸੰਗਤ ਜੀ, ਜਦ ਵੀ ਅਸੀਂ ਆਪਣੇ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦੀ ਗੱਲ ਕਰਦੇ ਹਾਂ, ਅਸੀਂ ਉਡੀਕ ਵੀ ਕਰਦੇ ਹਾਂ ਇਹਨਾਂ ਤਮਾਮ ਦਿਹਾੜਿਆਂ ਨੂੰ ਵੱਡੇ ਪੱਧਰ ਦੇ ਉੱਤੇ ਮਨਾਉਣ ਦੇ ਲਈ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹਰ ਇੱਕ ਸਥਾਨ ਦੇ ਉੱਤੇ ਪਹੁੰਚਦੀਆਂ ਨੇ ਜੋ ਸਥਾਨ ਉਸ ਗੁਰੂ ਸਾਹਿਬ ਦੇ ਨਾਲ ਜੁੜਿਆ ਹੋਇਆ। ਭਾਵੇਂ ਅਸੀਂ ਬੀਤੇ ਸ਼ਾਮ ਦੀਆਂ ਤਸਵੀਰਾਂ ਦੀ ਗੱਲ ਕਰ ਲਈਏ ਜੋ ਦਰਬਾਰ ਸਾਹਿਬ ਵਿਖੇ ਅਲੌਕਿਕ ਆਤਿਸ਼ਬਾਜ਼ੀ ਹੋਈ, ਅਸੀਂ ਆਪਣੇ ਆਪ ਨੂੰ ਉਹਨਾਂ ਆਤਿਸ਼ਬਾਜ਼ੀ ਤੱਕ ਜਾਂ ਉਸ ਸਜਾਵਟ ਤੱਕ ਸੀਮਤ ਨਾ ਰੱਖ ਦਈਏ, ਅਸੀਂ ਉਹਨਾਂ ਸਿਧਾਂਤਾਂ ਦੇ ਨਾਲ ਵੀ ਜੁੜੀਏ ਜਿਨ੍ਹਾਂ ਦੀ ਗੱਲਬਾਤ ਕਰਨੀ ਜ਼ਰੂਰੀ ਬਣਦੀ ਵੀ ਹੈ।
ਹੂੰ ਬਿਲਕੁਲ ਜੀ। ਔਰ ਇਹਦੇ ਇਹਦੇ ਨਾਲ ਸਰਦਾਰ ਅਮਰਪ੍ਰੀਤ ਸਿੰਘ ਜੀ, ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਹੈਗੀ ਆ, ਕਿ ਭਾਵੇਂ ਬੱਚਿਆਂ ਨੂੰ ਆਪਾਂ ਦੋ ਤਿੰਨ ਗੱਲਾਂ ਹੀ ਦੱਸੀਏ ਕਿ ਇਹਨਾਂ ਦਿਹਾੜੇ ਮਨਾਉਣ ਦਾ ਮਕਸਦ ਇਹ ਹੈ ਨਾ ਕਿ ਅਸੀਂ ਆਪਣੀ ਪੀੜ੍ਹੀ ਨੂੰ ਕੁਛ ਡਿਲੀਵਰ ਕਰਦੇ ਹੈਗੇ ਆ। ਜੇ ਅਸੀਂ ਉਹਨਾਂ ਨੂੰ ਉਹਨਾਂ ਨੂੰ ਉਹ ਚੀਜ਼ਾਂ ਚੇਤੇ ਰਹਿਣੀਆਂ ਚਾਹੀਦੀਆਂ ਨੇ ਕਿ ਹਾਂ ਭਾਈ, ਕਿਉਂ ਅਸੀਂ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਮਨਾ ਰਹੇ ਹਾਂ। ਸਿਰਫ ਮੇਰਾ ਖਿਆਲ ਦੋ ਜਾਂ ਤਿੰਨ ਮਿੰਟ ਹੀ ਲੱਗਣਗੇ ਉਹਨਾਂ ਨੂੰ ਇੱਕ ਸ਼ਾਮ ਨੂੰ ਜਾਂ ਸਵੇਰੇ ਤੁਸੀਂ ਗੁਰਦੁਆਰਾ ਸਾਹਿਬ, ਕੁਛ ਤੁਹਾਨੂੰ ਵੱਖਰਾ ਕਰਨ ਦੀ ਲੋੜ ਨਹੀਂ ਹੈ।
ਜੀ।
ਕੋਈ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਆਪਣਾ ਦਿਨ ਖਰਾਬ ਕਰੋ ਜੇ ਤੁਹਾਨੂੰ ਲੱਗ ਰਿਹਾ ਕਿ ਤੁਸੀਂ ਬਹੁਤ ਜ਼ਿਆਦਾ ਬਿਜ਼ੀ ਹੋ। ਸਿਰਫ ਥੋੜ੍ਹਾ ਟਾਈਮ ਕੱਢ ਕੇ ਬੱਚਿਆਂ ਨੂੰ ਗੁਰੂ ਘਰ ਲੈ ਕੇ ਜਾਓ, ਉਹਨਾਂ ਨੂੰ ਗੁਰੂ ਸਾਹਿਬ ਦੇ ਨਾਲ ਰਿਲੇਟਡ ਭਾਵੇਂ ਦੋ ਜਾਂ ਤਿੰਨ ਗੱਲਾਂ ਹੀ ਦੱਸੋ, ਘੱਟੋ ਘੱਟ ਉਹਨਾਂ ਦੇ ਵਿੱਚ ਉਹ ਜਿਹੜੀ ਚਿਣਗ ਹੈ ਉਹ ਜਿਹੜੀ ਜਗਦੀ ਰਹੇਗੀ ਕਿ ਆਹ ਕਾਰਨ ਹੈ ਗੁਰੂ ਸਾਹਿਬ ਨੇ ਸਾਨੂੰ ਆਹ ਜਿਹੜੀਆਂ ਚੀਜ਼ਾਂ ਜਿਹੜੀਆਂ ਦਿੱਤੀਆਂ ਹੈਗੀਆਂ ਤੇ ਸਾਡੇ ਉਹ ਦਿਮਾਗ 'ਚ ਰਹਿਣੀਆਂ ਹੋਣਗੀਆਂ।
ਜੀ
ਕਈ ਵਾਰੀ ਆਪਾਂ ਦੇਖ ਲੈਂਦੇ ਨੇ ਕਿ ਬਹੁਤ ਲਿਮਟਿਡ ਜਿਹਾ ਆਪਾਂ ਅਸੀਂ ਆਪਣੇ ਆਪ ਨੂੰ ਕਰ ਲੈਂਦੇ ਹੈਗੇ ਹਾਂ, ਸਾਰਾ ਕੁਝ ਸੋਚਦੇ ਹਾਂ ਕਿ ਸ਼ਾਇਦ ਅਸੀਂ ਬੱਚੇ ਨੂੰ ਗੁਰਦੁਆਰੇ ਛੱਡ ਆਏ ਜਾਂ ਗੁਰਦੁਆਰੇ ਲਿਜਾ ਕੇ ਲੰਗਰ ਛਕ ਕੇ ਆ ਗਏ ਤੇ ਸਾਡਾ ਇੰਨਾ ਹੀ ਜਿਹੜਾ ਫਰਜ਼ ਹੈ ਉਹ ਪੂਰਾ ਹੋ ਗਿਆ।
ਜੀ
ਉਹ ਫਰਜ਼ ਉੱਥੇ ਪੂਰਾ ਨਹੀਂ ਹੁੰਦਾ, ਉਹ ਤੁਹਾਨੂੰ ਅੱਗੇ ਜਿਹੜਾ ਹੈ ਦੱਸਣਾ ਪਵੇਗਾ। ਤੁਸੀਂ ਆਪਣਾ ਫਰਜ਼ ਪੂਰਾ ਕਰੋ, ਬਾਕੀ ਗੁਰੂ ਤੇ ਛੱਡ ਦਿਓ।
ਬਿਲਕੁਲ।
ਜੀ।
ਹਰ ਐਤਵਾਰ ਹੀ ਸਿਰਫ ਗੁਰੂ ਘਰ ਨਿਆਣਿਆਂ ਲਈ ਨਹੀਂ ਹੁੰਦਾ, ਲੇਕਿਨ ਹਾਂ ਅਜਿਹੇ ਪੰਥਕ ਦਿਹਾੜਿਆਂ ਮੌਕੇ ਵੀ ਸਮਾਂ ਕੱਢ ਕੇ ਨਿਆਣਿਆਂ ਨੂੰ ਲੈ ਕੇ ਜਾਣਾ ਬੇਹੱਦ ਜ਼ਰੂਰੀ ਹੈ ਜੀ। ਬਸ ਅਰਦਾਸਾਂ ਕਰੋ ਹਮੇਸ਼ਾ ਆਪਣੇ ਇੱਕ ਚੰਗੇ ਜੀਵਨ ਦੀਆਂ, ਉਸ ਗੁਰੂ ਦੀ ਵੀ ਮੰਨੋ, ਸਿਰਫ ਇਹ ਨਾ ਕਹੋ ਕਿ ਹਾਂ ਅਸੀਂ ਗੁਰੂ ਨੂੰ ਤਾਂ ਮੰਨਦੇ ਹਾਂ। ਰਾਮਦਾਸ ਪਾਤਸ਼ਾਹ ਆਪ ਸਭ ਦੇ ਘਰ ਦੇ ਵਿੱਚ ਖੁਸ਼ੀਆਂ ਵੀ ਲੈ ਕੇ ਆਉਣ। ਆਪਣੀਆਂ ਤਮਾਮ ਅਰਦਾਸਾਂ ਅਸੀਂ ਉਹਨਾਂ ਦੀ ਦਰ ਉਹਨਾਂ ਦੇ ਦਰ ਤੇ ਜਾ ਕੇ ਕਰਦੇ ਹੀ ਹਾਂ।